ਕਿਤੇ ਪਾਣੀ ਪਾਣੀ, ਕਿਤੇ ਪੱਥਰ ਕੰਕੜ, ਕਿਤੇ ਹਰੀ ਹਰਿਆਲੀ, ਕਿਤੇ ਧਰਤੀ ਬੰਜਰ। ਕਿਤੇ ਪਾਣੀ ਪਾਣੀ, ਕਿਤੇ ਪੱਥਰ ਕੰਕੜ, ਕਿਤੇ ਹਰੀ ਹਰਿਆਲੀ, ਕਿਤੇ ਧਰਤੀ ਬੰਜਰ। ਜਿੱਥੇ ਚਾਹਿਆ ਬੰਦੇ ਉੱਥੇ ਸ਼ਹਿਰ ਵਸਾਇਆ ਏ। ਜਿੱਥੇ ਚਾਹਿਆ ਬੰਦੇ ਉੱਥੇ ਸ਼ਹਿਰ ਵਸਾਇਆ ਏ। ਅਵਲ ਅੱਲਾ ਨੂਰ ਹੈ ਜਿਸਨੇ ਸਭ ਉਪਜਾਇਆ ਏ। ਅਵਲ ਅੱਲਾ ਨੂਰ ਹੈ ਜਿਸਨੇ ਸਭ ਉਪਜਾਇਆ ਏ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਅਵਲ ਅੱਲਾ ਨੂਰ ਉਪਾਇਆ। ਤੇਰੇ ਵਿੱਚ ਵੀ ਮੇਰੇ ਵਿੱਚ ਵੀ, ਧਰਤੀ ਦੇ ਕਣ ਕਣ ਵਿੱਚ ਰੱਬ ਹੈ। ਕਿੱਥੋਂ ਲੱਭੀਏ ਕਿੱਥੋਂ ਛੱਡੀਏ, ਸਾਵਾਂ ਦੇ ਹਰ ਸਣ ਵਿੱਚ ਰੱਬ ਹੈ। ਤੇਰੇ ਵਿੱਚ ਵੀ ਮੇਰੇ ਵਿੱਚ ਵੀ, ਧਰਤੀ ਦੇ ਕਣ ਕਣ ਵਿੱਚ ਰੱਬ ਹੈ। ਕਿੱਥੋਂ ਲੱਭੀਏ ਕਿੱਥੋਂ ਛੱਡੀਏ, ਸਾਵਾਂ ਦੇ ਹਰ ਸਣ ਵਿੱਚ ਰੱਬ ਹੈ। ਜਿਸ ਨੂੰ ਚਾਵੇ ਉਹੀ ਪਾਵੇ, ਜਿਸ ਨੂੰ ਚਾਵੇ ਉਹੀ ਪਾਵੇ, ਜਾਨ ਬੇਜਾਨ ਸਭ ਉਹਦੀ ਮਾਇਆ ਹੈ। ਅਵਲ ਅੱਲਾ ਨੂਰ ਹੈ ਜਿਸਨੇ ਸਭ ਉਪਜਾਇਆ ਏ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਅਵਲ ਅੱਲਾ ਨੂਰ ਉਪਾਇਆ। ਕਿਸੇ ਨੇ ਪੂਜਿਆ ਮੰਦਿਰ, ਕਿਸੇ ਨੇ ਮਸਜਿਦ ਪੂਜੀ ਏ। ਕਿਸੇ ਨੇ ਗੁਰਦੁਆਰਾ, ਕਿਸੇ ਨੇ ਚਰਚ ਪੂਜੀ ਏ। ਕਿਸੇ ਨੇ ਪੂਜਿਆ ਮੰਦਿਰ, ਕਿਸੇ ਨੇ ਮਸਜਿਦ ਪੂਜੀ ਏ। ਕਿਸੇ ਨੇ ਗੁਰਦੁਆਰਾ, ਕਿਸੇ ਨੇ ਚਰਚ ਪੂਜੀ ਏ। ਸਭ ਧਰਮਾਂ ਵਿੱਚ ਉਹੀ ਏ, ਸਭ ਧਰਮਾਂ ਵਿੱਚ ਉਹੀ ਏ, ਬਸ ਰੂਪ ਵਟਾਇਆ ਏ। ਅਵਲ ਅੱਲਾ ਨੂਰ ਹੈ ਜਿਸਨੇ ਸਭ ਉਪਜਾਇਆ ਏ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਅਵਲ ਅੱਲਾ ਨੂਰ ਉਪਾਇਆ।
ਕਰਮਾਂ ਦੀ ਅਦਾਲਤ ਲੱਗਦੀ ਏ, ਕਰਮਾਂ ਦੇ ਫੈਸਲੇ ਹੁੰਦੇ ਨੇ। ਕਿਸੇ ਨੂੰ ਮਿਲਦਾ ਸਵਰਗ, ਕਿਸੇ ਲਈ ਨਰਕ ਦੇ ਫੰਦੇ ਹੁੰਦੇ ਨੇ। ਕਰਮਾਂ ਦੀ ਅਦਾਲਤ ਲੱਗਦੀ ਏ, ਕਰਮਾਂ ਦੇ ਫੈਸਲੇ ਹੁੰਦੇ ਨੇ। ਕਿਸੇ ਨੂੰ ਮਿਲਦਾ ਸਵਰਗ, ਕਿਸੇ ਲਈ ਨਰਕ ਦੇ ਫੰਦੇ ਹੁੰਦੇ ਨੇ। ਕਿਸੇ ਦਾ ਕੋਈ ਨਹੀਂ ਦੋਸ਼ ਓ ਬੰਦਿਆ, ਕਿਸੇ ਦਾ ਕੋਈ ਨਹੀਂ ਦੋਸ਼ ਓ ਬੰਦਿਆ, ਬੀਤਿਆ ਏ ਜੋ ਪਾਇਆ ਏ। ਅਵਲ ਅੱਲਾ ਨੂਰ ਹੈ ਜਿਸਨੇ ਸਭ ਉਪਜਾਇਆ ਏ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ।